ਇੱਕ ਜਨਾਨੀ ਨਾਲ ਗਿਆਰਾਂ ਮੁੰਡੇ ਗਲੀ ਦੇ ਵਿੱਚ ਕਰ ਰਹੇ ਸੀ ਅਜਿਹੀਆਂ ਹਰਕਤਾਂ, ਤਾਂ ਸਰਦਾਰ ਨੌਜਵਾਨ ਆਇਆ ਔਰਤ ਨੂੰ ਬਚਾਉਣ, ਤਾਂ ਫਿਰ ਦਰਜਨਾਂ ਮੁੰਡਿਆਂ ਨੇ ਜਨਾਨੀ ਨੂੰ ਛੱਡ ਕੇ ਇਸ ਨੌਜਵਾਨ ਨੂੰ ਉੱਥੇ ਢਾਹ ਕੇ ਉਸ ਦੀ ਕੁੱਟਮਾਰ ਕੀਤੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਨੌਜਵਾਨ ਨੂੰ ਇਹਨਾਂ ਦੀ ਗੱਲ ਦੇ ਵਿੱਚ ਦਖਲ ਦੇਣਾ ਇਸ ਕਦਰ ਮਹਿੰਗਾ ਪੈ ਗਿਆ ਕਿ ਉਸ ਨੂੰ ਨੀਚੇ ਢਾਹ ਕੇ ਕੁੱਟਿਆ ਜਾ ਰਿਹਾ ਤੇ ਉਸ ਦੀ ਪੱਗ ਦੀ ਬੇਅਦਬੀ ਕੀਤੀ ਗਈ। ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਉੱਥੇ ਹੀ ਇਸ ਨੌਜਵਾਨ ਦੇ ਹੱਕ ਦੇ ਵਿੱਚ ਸਿੰਘ ਵੀ ਪਹੁੰਚੇ ਤਾਂ ਉਹਨਾਂ ਨੇ ਵੀ ਇਸ ਘਟਨਾ ਦੀ ਨਿੰਦਿਆ ਕੀਤੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਹੜੀ ਸਿੱਖ ਨੌਜਵਾਨ ਦੀ ਦਸਤਾਰ ਲਾਹੀ ਗਈ ਆ, ਕੀ ਕਹਿਣਾ ਚਾਹੁੰਦੇ ਹੋ?
ਆਪਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜਿਵੇਂ ਕਿ ਅੱਜ ਇਹ ਵੀਰ ਜੋ ਇਹਦਾ ਨਾਂ ਹੈ ਬੰਟੀ ਸਿੰਘ, ਅੱਜ ਇਹਦਾ ਪਰਨਾ ਲੱਥ ਗਿਆ, ਕੱਲ੍ਹ ਨੂੰ ਹੋਰ ਇਸੇ ਤਰ੍ਹਾਂ ਦੇ ਸ਼ਰਾਰਤੀ ਅੰਸ- ਅਨਸਰ ਜੋ ਕਿ ਅੱਜ ਇਸ ਬੰਟੀ ਦਾ ਪਰਨਾ ਲਾਤਾ, ਇੱਦਾਂ ਉਹਨਾਂ ਦਾ ਹੋਰ ਮਤਲਬ ਕਿ ਦਿਲਵਦੀ ਨਾਲ ਹੋਰ ਕਿਸੇ ਦੇ ਹੱਥ ਪਾਉਣਗੇ। ਸੋ ਸਾਰੇ ਜਿੰਨੇ ਵੀ ਵੀਰ ਭਰਾ ਜਿਹੜੇ ਕਿ ਅੰਮ੍ਰਿਤਧਾਰੀ ਸਿੰਘ ਬਣਨਾ ਚਾਹੁੰਦੇ, ਜਿਵੇਂ ਕਿ ਆ ਵੀਰ ਦਾੜਾ ਰੱਖਣ ਡਿਆ ਵਾ, ਕੇਸ ਦੇ ਹੈਗੇ ਆ, ਤੁਸੀਂ ਵੇਖ ਸਕਦੇ ਹੋ। ਜੇ ਅੱਜ ਐਸ ਵੀਰ ਦਾ ਪਰਨਾ ਲੱਥ ਗਿਆ, ਸਮਝ ਲਓ ਕਿ ਸਾਡੇ ਸਿੱਖੀ ਨੂੰ ਮਤਲਬ ਕਿ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੋ ਅਸੀਂ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਕਿ ਸ਼ਰਾਰਤੀ ਅਨਸਰ ਆ, ਉਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਸੋ ਖਿਮਾ ਦੇ ਜਾਚਕ ਦਾਸ ਜਥੇਦਾਰ ਜੁਗਰਾਜ ਸਿੰਘ ਵੱਲਾ ਸਾਹਿਬ ਜੀ ਮੰਡੀ, ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ। ਸੋ ਇੰਨੇ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਂ ਹੈ ਬੰਟੀ।
ਕਿਹੜਾ ਇਲਾਕਾ ਜੀ?
ਮੈਂ ਇੱਧਰੋਂ ਕਲਰਾਂ 'ਚ ਚਾਲੀ ਕੁ।
ਕੀ ਗੱਲ ਹੋਈ ਜੀ?
ਗੱਲ ਹੋਈ ਵੀ ਉਹ ਜਨਾਨੀ ਦੇ ਗਲ ਡੇ ਸੀ ਪੈਣ, ਮੈਂ ਉੱਧਰੋਂ ਦੁਕਾਨ ਤੋਂ ਡਿਆ ਸੀ ਜੀ ਆਉਣ। ਮੇਰੇ ਕੋਲ ਜਨਾਨੀ ਕੋ ਵੇਖ ਕੇ ਰਿਹਾ ਨਹੀਂ ਗਿਆ। ਮੈਂ ਕਿਹਾ ਗੁਰੂਆ ਇਹ ਕੀ ਡੇ ਕਰਨ ਤੁਸੀਂ, ਜਨਾਨੀ ਦੇ ਨਾਲ ਨਾ ਗਲ ਪਾਓ, ਜੇ ਉਹਨਾਂ ਦਾ ਕੋਈ ਬੰਦਾ ਹੈ ਤੇ ਉਹਦੇ ਗਲ ਪੈ ਜਾਓ ਹੈਂ। ਤੇ ਉਹਨਾਂ ਨੇ ਜਨਾਨੀ ਏਡੀ ਖਿੱਚ ਕੇ ਚਪੇੜ ਮਾਰੀ, ਬੜੀ ਖਿੱਚ ਕੇ ਚਪੇੜ ਮਾਰੀ ਉਹਨਾਂ ਨੇ। ਮੈਂ ਕਿਹਾ ਨਾ ਕਰੋ। ਉਹਨਾਂ ਨੇ ਮੇਰਾ ਪਰਨਾ ਲਾਤਾ, ਮੇਰੇ ਚਪੇੜਾਂ ਮਾਰੀਆਂ, ਕੜੇ ਮਾਰੇ ਮੇਰੇ ਤੇ ਹਾਂਜੀ।
ਕੌਣ ਲੋਕ ਸੀ ਉਹ?
ਉਹ ਇੱਕ ਵਿੱਕੀ ਲੱਕੀ ਸੀ, ਇੱਕ ਸੰਜੇ ਸੀ ਇਹ ਤੇ ਇੱਕ ਸੁਭਾਸ਼।
ਕਿਹੜੇ ਇਲਾਕੇ ਤੋਂ?
ਉਹ ਇਹ ਪਰਲੀ ਸਾਈਡ ਤੋਂ ਜੇ ਤੇ ਇੱਕ ਪਲਾਟਾਂ ਦਾ ਜੇ।
ਅਹ ਸ਼ਕਲਾਂ ਉਹਨਾਂ ਦੀਆਂ ਜਾਣਦੇ ਤੁਸੀਂ?
ਹਾਂਜੀ ਜੀ।
ਤੇ ਤੁਸੀਂ ਜਦੋਂ ਉਹਨਾਂ ਨੇ ਤੁਹਾਡੀ ਦਸਤਾਰ ਲਾਹੀ ਤੇ ਕੀ ਗੱਲਬਾਤ ਹੋਈ ਉਦੋਂ?
ਗੱਲ ਹੋਈ, ਉਹ ਕਹਿੰਦੇ ਵੀ ਜੇ ਹਿੰਮਤ ਹੈਗੀ ਤੇ ਲੈ ਆ ਦਸਤਾਰ, ਪਰ ਬਾਅਦ ਚੋਂ ਆਪੇ ਸ਼ਾਮੀ ਦੇ ਗਏ ਸੀ ਜੇ।
ਤੁਹਾਡੀ ਦਸਤਾਰ ਨਾਲ ਲੈ ਗਏ?
ਹਾਂਜੀ ਜੀ।
ਉੱਥੇ ਹੀ ਥਾਣਾ ਮੋਹਕਮਪੁਰਾ ਤੇ ਪੁਲਿਸ ਅਧਿਕਾਰੀਆਂ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਕੋਲ ਸ਼ਿਕਾਇਤ ਆਈ ਸੀ, ਅਸੀਂ ਜਾਂਚ ਕਰ ਰਹੇ ਹਾਂ।
ਕਾਰਵਾਈ ਜੀ, ਉੱਥੇ ਝਗੜਾ ਹੋਇਆ, ਕਵਲਜੀਤ ਕੌਰ ਨੇ ਦਿੱਤੀ ਕੰਪਲੇਂਟ ਵੀ ਲੱਕੀ ਦੇ ਤੇ ਸੰਜੇ ਨੇ ਆਣ ਕੇ ਸਾਡੇ ਮਤਲਬ ਉਹਦੇ ਗਲ ਗੁਲ ਪਏ ਆਣ ਕੇ, ਉਹਨਾਂ ਨੇ ਕੰਪਲੇਂਟ ਕੀਤੀ ਹੈ, ਵੈਰੀਫਾਈ ਕਰ ਰਹੇ ਆ, ਜੋ ਬਣਦੀ ਕਾਰਵਾਈ ਕੀਤੀ ਜਾਊਗੀ।
ਇੱਕ ਲੜਕੇ ਦੀ ਦਸਤਾਰ ਵੀ ਲੱਥੀ ਜੇ, ਉੱਤੇ ਕੋਈ ਕੀਤੀ ਹਾਲੇ ਤੱਕ ਕੋਈ
ਹਾਂ, ਉਹਦੀ ਵੀ ਉਹਦੀ ਵੀ ਨਾਲ ਹੀ ਚੱਲਣ ਦੀ ਤਫਤੀਸ਼ ਚੱਲਣ ਦੀ ਉਹਨਾਂ ਦੀ ਵੀ, ਜੋ ਵੀ ਤਾਂ ਹੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਕਰ ਬਣਦੀ ਕਾਰਵਾਈ ਕੀਤੀ ਜਾਊਗੀ।
ਚਾਰ ਦਿਨ ਹੋ ਗਏ, ਉਹ ਕਹਿੰਦੇ ਜੀ ਪੁਲਿਸ ਸਾਡੀ ਸੁਣਵਾਈ ਨਹੀਂ ਕਰ
ਨਹੀਂ ਸੁਣਵਾਈ ਕੋਈ ਨਹੀਂ ਭਾਜੀ, ਮੈਂ ਦੋ ਰੇਡ ਕਰਕੇ ਆਇਆ, ਕੱਲ੍ਹ ਵੀ ਜਾ ਗਿਆ, ਪਰਸੋਂ ਵੀ ਜਾ ਗਿਆ, ਪਰਸੋਂ ਮੌਕੇ 'ਤੇ ਵੀ ਗਿਆ ਸੀ। ਫਿਰ ਉਹਨਾਂ ਨੇ ਰਾਤ ਘਰ ਰੇਡ ਕਰਿਆ, ਕੱਲ੍ਹ ਤੜਕੇ ਫਿਰ ਜਾ ਗਿਆ ਮੈਂ।
ਤੇ ਮੁੰਡੇ ਜਿਹੜੇ ਸੀ ਜਿਨ੍ਹਾਂ ਦੇ ਕੰਪਲੇਂਟ ਕੀਤੀ।
ਹਾਂ, ਉਹ ਆਪ- ਆਪਣੇ ਘਰੋਂ ਭੱਜੇ ਅਜੇ, ਉਹ ਜਲਦੀ ਫੜ ਲਾਂਗੇ ਉਹਨਾਂ ਨੂੰ।
ਖੈਰ, ਦੇਖਿਆ ਜਾਵੇ ਤਾਂ ਅੱਜ ਕੱਲ੍ਹ ਜ਼ਮਾਨਾ ਅਜਿਹਾ ਹੋ ਚੁੱਕਿਆ ਹੈ ਕਿ ਕਿਸੇ ਦੀ ਲੜਾਈ ਦੇ ਵਿੱਚ ਕੋਈ ਛੁਡਵਾਉਣ ਵੀ ਜਾਂਦਾ ਹੈ ਤਾਂ ਲੋਕ ਉਸ ਦੇ ਨਾਲ ਵੀ ਬੁਰਾ ਸਲੀਕਾ ਕਰਦੇ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।